ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦਾ ਇੱਕ ਕਿਸਾਨ ਜਿਸ ਦੇ ਵੱਲੋਂ ਆਪਣੀ ਫਸਲ ਸਬਜ਼ੀਆਂ ਜੋ ਕਿ ਬਾਜ਼ਾਰਾਂ ਦੇ ਵਿੱਚ ਲੈ ਕੇ ਜਾਣ ਦੀ ਬਜਾਏ ਹੁਣ ਖੇਤਾਂ ਦੇ ਨਾਲ ਹੀ ਇੱਕ ਰੇੜਾ ਤੇ ਇੱਕ ਗੱਡੀ ਪਾ ਲਈ ਗਈ ਹੈ ਤੇ ਉਸੇ ਗੱਡੀ ਤੇ ਰੱਖ ਕੇ ਇਹਨਾਂ ਵੱਲੋਂ ਹੁਣ ਸਬਜ਼ੀਆਂ ਵੇਚੀਆਂ ਜਾ ਰਹੀਆਂ ਨੇ। ਤੇ ਆਲੂ ਦੀ ਫਸਲ ਜਦ ਇਸ ਕਿਸਾਨ ਦੇ ਵੱਲੋਂ ਬੀਜੀ ਜਾਂਦੀ ਹੈ ਤਾਂ ਇਸ ਦਾ ਕਹਿਣਾ ਹੈ ਕਿ ਜਦ ਇਹ ਇਹਨਾਂ ਆਲੂਆਂ ਨੂੰ ਲੈ ਕੇ ਬਾਜ਼ਾਰ ਦੇ ਵਿੱਚ ਗਿਆ ਤਾਂ ਉੱਥੇ ਜਾਣ ਤੇ ਇੱਕ ਤਾਂ ਸਮਾਂ ਲੱਗਦਾ ਹੈ, ਖਰਚਾ ਆਉਂਦਾ ਹੈ ਤੇ ਦੂਜਾ ਉੱਥੇ ਸਹੀ ਮੁੱਲ ਵੀ ਨਹੀਂ ਮਿਲਦਾ। ਤੇ ਇਸੇ ਦੇ ਚਲਦੇ ਇਸ ਨੇ ਸੋਚਿਆ ਕਿ ਪਿੰਡ ਦੇ ਵਿੱਚ ਖੇਤਾਂ ਦੇ ਕੋਲ ਹੀ ਇੱਕ ਗੱਡੀ ਤੇ ਆਲੂ ਵੇਚਣੇ ਸ਼ੁਰੂ ਕਰਦਾ ਹੈ, ਕੀ ਪਤਾ ਚੰਗਾ ਮੁਨਾਫਾ ਹੋ ਜਾਵੇ। ਤੇ ਇਸ ਕਿਸਾਨ ਦਾ ਕਹਿਣਾ ਹੈ ਕਿ ਹੁਣ ਇੱਥੇ ਇਸ ਨੂੰ ਚੋਖਾ ਮੁਨਾਫਾ ਵੀ ਹੋ ਰਿਹਾ, ਨਾ ਤਾਂ ਇਸ ਨੂੰ ਖਰਚਾ ਪੈ ਰਿਹਾ ਤੇ ਮੁਨਾਫਾ ਵੀ ਚੰਗਾ ਹੋ ਰਿਹਾ। ਇਸੇ ਨੂੰ ਲੈ ਕੇ ਇਸ ਕਿਸਾਨ ਦਾ ਹੋਰ ਕੀ ਕੁਝ ਕਹਿਣਾ, ਆਓ ਸੁਣਦੇ ਹਾਂ।
ਬਾਈ ਜੀ, ਕੀ ਨਾਮ ਆ ਤੁਹਾਡਾ? ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਸੜਕ ਕਿਨਾਰੇ ਇਹ ਜੀਪ ਦੇ ਵਿੱਚ ਆਲੂ ਵੇਚ ਰਹੇ ਹੋ? ਕਿੱਥੋਂ ਆਈਡੀਆ ਆਇਆ, ਕਿਉਂ ਤੁਸੀਂ ਇਹ ਕਾਰੋਬਾਰ?
ਮੇਰਾ ਨਾਮ ਇਕਬਾਲ ਸਿੰਘ ਹੈ ਜੀ, ਪਿੰਡ ਮੇਰਾ ਬੱਲੂਆਣਾ। ਤੇ ਸੜਕ ਦੇ ਕਿਨਾਰੇ ਜੀਪ ਲਾਉਣ ਦਾ ਮਕਸਦ ਮੇਰਾ ਇਹੀ ਹੈ ਜੀ ਵੀ ਅਸੀਂ ਪਹਿਲਾਂ ਬਾਜ਼ਾਰ ਦੇ ਵਿੱਚ ਲੈ ਕੇ ਜਾਂਦੇ ਸੀਗੇ ਜੀ ਆਲੂ। ਇੱਕ ਦਿਨ ਲੈ ਕੇ ਆਏ, ਸਾਨੂੰ ਵਧੀਆ ਮੁੱਲ ਨਹੀਂ ਮਿਲਿਆ ਜੀ ਉਹਦਾ। ਫਿਰ ਅਸੀਂ ਸੋਚਿਆ, ਮੇਰੇ ਮਨ ਦੇ ਵਿੱਚ ਆਈਡੀਆ ਆਇਆ ਦਿਮਾਗ ਦੇ ਵਿੱਚ ਤੇ ਵੀ ਆਪਾਂ ਯਾਰ ਆਪਦਾ ਖੇਤ ਆ, ਉੱਥੇ ਹੀ ਕੋਲੇ ਜੀਪ ਖਿਲਾਰ ਕੇ ਆਪਾਂ ਬੈਨਰ ਲਾ ਲੈਂਦੇ ਆ ਜੀ, ਤੇ ਜੀ ਹੋ ਸਕਦਾ ਵੀ ਆਪਣਾ ਉੱਥੇ ਵਧੀਆ ਕਮਾਈ ਹੋ ਜਾਏ ਜੀ। ਤੇ ਸਾਡਾ ਇਹ ਸਕਸੈਸਫੁਲ ਹੋ ਗਿਆ ਜੀ, ਕਾਮਯਾਬ ਹੋ ਗਏ ਜੀ ਅਸੀਂ ਇਹਦੇ 'ਚ।
ਕਈ ਵਾਰੀ ਕਿਸਾਨ ਕਹਿ ਦਿੰਦਾ ਵੀ ਕਿਲੋ ਕਿਲੋ, ਅੱਧਾ ਅੱਧਾ ਕਿਲੋ ਕਿੱਥੇ ਵੇਚਾਂਗੇ, ਤੇ ਉੱਥੇ ਇਕੱਠੀ ਬੋਰੀ ਵੇਚ ਆਈ।
ਕਿਲੋ ਅੱਧਾ ਕਿਲੋ ਵੇਚਣੇ ਤਾਂ ਥੋੜੇ ਜਿਹੇ ਔਖੇ ਆ ਜੀ, ਪਰ ਵੈਸੇ ਆਏ ਆ ਵੀ ਜਦੋਂ ਪੈਸਾ ਆਉਂਦਾ ਹੀ ਫਿਰ ਸੌਖਾ ਲੱਗਦਾ ਜੀ ਬੰਦੇ ਨੂੰ।
ਕਿੰਨੇ ਕੁ ਇਹ ਤੁਸੀਂ ਆਲੂ ਬੀਜੇ ਸੀ ਤੇ ਕਦੋਂ ਕਦੋਂ ਬੀਜਣ ਲੱਗੇ?
ਇਹ ਐਤਕੀ ਤਾਂ 2.5 ਏਕੜ ਸੀਗੇ ਜੀ, ਪਿਛਲੀ ਵਾਰੀ ਸਾਡੇ ਕੋਲ 1 ਏਕੜ ਸੀ, 2 ਸਾਲ ਹੀ ਹੋਏ ਸਾਨੂੰ ਬੀਜਦੇ ਨੂੰ।
ਤੇ ਅੱਗੇ ਤੋਂ ਵੀ
ਅੱਗੇ ਤੋਂ ਵਧਾਵਾਂਗੇ ਅਸੀਂ, ਹੋਰ ਵੀ ਸਬਜ਼ੀਆਂ ਵੱਲ ਰੁਝਾਨ ਕਰਾਂਗੇ ਜੀ ਅਸੀਂ।
ਜਿਵੇਂ ਹੋਰ ਸਬਜ਼ੀਆਂ ਆਈਆਂ ਨੇ, ਉਹ ਵੀ ਬੀਜੀਆਂ ਜਾਣ
ਉਹ ਵੀ ਬੀਜਾਂਗੇ ਜੀ ਅਸੀਂ। ਹੁਣ 4 ਕਨਾਲਾਂ ਮਾਂਹ ਰੱਖ ਲਏ, ਪਹਿਲਾਂ ਝੋਨਾ ਲਾਉਣਾ ਸੀ ਉਹਦੇ ਵਿੱਚ, ਪਰ ਉਹ ਅਸੀਂ ਹੁਣ ਵਿਹਲਾ ਰੱਖ ਲਏ, ਉਹਦੇ ਵਿੱਚ ਤਿਆਰੀ ਕਰੀ ਜਾਂਦੇ ਹਾਂ ਵੀ ਬਸ ਸਬਜ਼ੀਆਂ ਬੀਜਣ ਦੀ।
ਆਮ ਕਿਸਾਨ ਹੈ ਜਿਹੜਾ ਉਹ ਤੇ ਝੋਨਾ ਕਣਕ ਦੇ ਫਸਲੀ ਚੱਕਰ ਚੋਂ ਨਹੀਂ ਨਿਕਲਦਾ, ਜੇ ਅਲੱਗ-ਅਲੱਗ ਫਸਲਾਂ ਬੀਜੀਆਂ ਜਾਣ ਤੇ ਮੁਨਾਫਾ।
ਉਹ ਸੌਖਾ ਜੀ, ਝੋਨਾ ਕਣਕ ਆਏ ਆ ਜੀ, ਬੀਜ ਤਾਂ ਝੋਨਾ ਮਸ਼ੀਨ ਨੇ ਵੱਢ ਦੇਣਾ ਜੀ ਤੇ ਮੰਡੀ 'ਚ ਲਾਹ ਆਉਣਾ ਜੀ। ਇਹ ਥੋੜੀ ਜਿਹੀ ਮਿਹਨਤ ਕਰਨੀ ਪੈਂਦੀ ਇਹਦੇ ਵਾਸਤੇ। ਹਾਂਜੀ।
ਤੇ ਰਿਸਪੌਂਸ ਕਿਸ ਤਰ੍ਹਾਂ ਦਾ ਮਿਲਿਆ?
ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਜੀ।
ਪਹਿਲੇ ਦਿਨ ਜਦੋਂ ਤੁਸੀਂ ਇੱਥੇ ਲਾਈ ਸੀ ਜੀਪ, ਤਾਂ ਕਿੰਨੇ ਕੁ ਆਲੂ ਵਿਕੇ ਸੀ?
ਹਾਂਜੀ, ਪਹਿਲੇ ਦਿਨ 3 ਕੁ ਗੱਟੇ ਵਿਕ ਗਏ ਸੀਗੇ ਜੀ ਸਾਡੇ।
ਵਧੀਆ ਰਿਸਪੌਂਸ ਪਹਿਲੇ ਦਿਨ ਹੀ ਮਿਲਿਆ।
ਹਾਂਜੀ, ਵਧੀਆ ਰਿਸਪੌਂਸ ਮਿਲਿਆ ਪਹਿਲੇ ਦਿਨ ਹੀ, ਸਾਨੂੰ ਉਮੀਦ ਹੈ ਨਹੀਂ ਸੀਗੀ ਇੰਨੀ।
ਤੇ ਹੁਣ ਕਿੰਨੇ ਕੁ ਵਿਕ ਜਾਂਦੇ?
ਹੁਣ ਤਾਂ 10 ਗੱਟੇ ਵਿਕ ਜਾਂਦੇ ਜੀ ਸਾਡੇ।
ਤੇ ਫਿਰ ਕਿੰਨੇ ਕੁ ਹੁਣ ਅੱਗੇ ਰਹਿ ਗਿਆ ਵੀ ਕਿੰਨਾ ਕੁ ਸਮਾਂ ਹੋਰ ਚੱਲ ਸਕਦਾ?
ਬਸ 20-25 ਕੁ ਦਿਨਾਂ ਦਾ ਸਟਾਕ ਰਹਿ ਗਿਆ ਜੀ ਸਾਡੇ ਕੋਲੇ ਹੁਣ ਤਾਂ। ਜਿਹਨੇ ਲਿਆਣੇ ਹੁਣ ਛੇਤੀ ਲੈ ਜਾਓ, ਫੇਰ ਤਾਂ ਕਿ ਉਹ ਭਾਈ ਵੀ ਸਾਨੂੰ ਆਲੂ ਨਹੀਂ ਮਿਲੇ।
ਤੇ ਫਿਰ ਇੱਥੇ ਰੁਜ਼ਗਾਰ ਵੀ ਦਿੱਤਾ ਗਿਆ ਹੁਣ ਇੱਕ ਦੋ ਚਾਰ
ਹਾਂਜੀ ਹਾਂਜੀ, ਦੋ ਮੁੰਡਿਆਂ ਨੂੰ ਰੁਜ਼ਗਾਰ ਦਿੱਤਾ ਜੀ ਅਸੀਂ, ਉਹ ਸਾਡੇ ਕੋਲੇ ਆਉਂਦੇ ਡੇਲੀ।